ਅਗਲੀ ਗੱਲਬਾਤ ਦੋਸਤੋ, ਪੇਰੈਂਟਸ ਤੇ ਗ੍ਰੈਂਡ ਪੇਰੈਂਟਸ ਪ੍ਰੋਗਰਾਮ ਬਾਰੇ, PGP ਇਹਨੂੰ ਕਹਿੰਦੇ ਆ। ਸ਼ੁੱਕਰਵਾਰ ਇਹ ਖਬਰ ਆਈ ਸੀ, ਉਹਦੇ ਵਿੱਚ ਬਹੁਤ ਸਾਰੇ ਲੋਕਾਂ ਦੇ ਸਵਾਲ ਨੇ ਤੇ ਬਹੁਤ ਸਾਰੇ ਲੋਕ ਜਾਣਨਾ ਚਾਹੁੰਦੇ ਵੀ ਇਹਦੇ ਲਈ ਅਪਲਾਈ ਕੀਤਾ ਜਾ ਸਕਦਾ। ਇਹਦੇ ਬਾਰੇ ਅਸੀਂ ਪਹਿਲਾਂ ਤਾਂ ਇਹ ਦੱਸਣਾ ਚਾਹੁੰਦੇ ਹਾਂ ਕਿ ਜਿਹੜੇ ਪੇਰੈਂਟਸ ਗ੍ਰੈਂਡ ਪੇਰੈਂਟਸ ਨੇ, ਜੇ ਕੋਈ ਆਪਣਿਆਂ ਨੂੰ ਇੱਥੇ ਪੱਕੇ ਬੁਲਾਉਣਾ ਚਾਹੁੰਦਾ ਜਾਂ ਆਇਆਂ ਨੂੰ ਇੱਥੇ ਪੱਕੇ ਕਰਾਉਣਾ ਚਾਹੁੰਦਾ, ਉਹ ਨਹੀਂ ਹੋ ਸਕਦੇ ਜੇ ਤੁਸੀਂ 2000 ਦੇ ਵਿੱਚ ਅਪਲਾਈ ਨਹੀਂ, 2020 ਦੇ ਵਿੱਚ ਅਪਲਾਈ ਨਹੀਂ ਕੀਤਾ ਸੀ। ਇਹ ਪ੍ਰੋਗਰਾਮ ਦਾ ਮਤਲਬ ਸਿਰਫ ਉਹਨਾਂ ਲੋਕਾਂ ਦੇ ਲਈ ਹੈ ਜਿਨ੍ਹਾਂ ਨੇ 2020 ਦੇ ਵਿੱਚ ਅਪਲਾਈ ਕੀਤਾ ਸੀ। ਲੋਕ ਜਿਹੜਾ ਵੀ ਪੁੱਛ ਰਹੇ ਆ ਵੀ ਕੀ ਜੇ ਉਦੋਂ ਅਪਲਾਈ ਨਹੀਂ ਕੀਤਾ ਸੀ ਜਾਂ ਉਦੋਂ ਨਹੀਂ ਕੀਤਾ ਸੀ ਤਾਂ ਹੁਣ ਕੁਝ ਹੋ ਸਕਦਾ? ਹੁਣ ਕੁਝ ਨਹੀਂ ਹੋ ਸਕਦਾ ਜੇ ਤੁਸੀਂ ਉਦੋਂ ਅਪਲਾਈ ਨਹੀਂ ਕੀਤਾ। ਔਰ ਇਹ ਦੂਜਾ ਸਵਾਲ ਇਹ ਆ ਵੀ ਕਿੰਨਾ ਚਿਰ ਨਹੀਂ ਹੋਣਾ, ਇਹਦੇ ਬਾਰੇ ਵੀ ਕੁਝ ਨਹੀਂ ਪਤਾ ਵੀ ਕਿੰਨੇ ਸਾਲ ਹੋਰ ਨਹੀਂ ਹਜੇ ਤੁਸੀਂ ਅਪਲਾਈ ਕਰ ਸਕਦੇ। Canada ਦੇ ਵਿੱਚ ਵੱਖਰੇ ਵੱਖਰੇ ਸਿਸਟਮ ਚੱਲੇ। ਕੋਈ ਵੇਲਾ ਸੀ ਜਦੋਂ ਇੱਥੇ ਬੰਦਾ ਆਉਂਦਾ ਸੀ, ਉਹਦੇ ਮਾਪੇ ਨਾਲ ਆ ਜਾਂਦੇ ਸੀ, ਪੱਕੇ ਹੋ ਜਾਂਦੇ ਸੀ। ਫਿਰ ਹੌਲੀ ਹੌਲੀ ਇਮੀਗ੍ਰੇਸ਼ਨ ਸਖਤ ਹੋਣੀ ਸ਼ੁਰੂ ਹੋ ਗਈ, ਜਿੱਦਾਂ ਬਾਕੀ ਦੇਸ਼ਾਂ ਦੇ ਵਿੱਚ ਹੁੰਦੀ। ਕਦੇ ਇੰਗਲੈਂਡ 'ਚ ਟੱਬਰ ਜਾਂਦੇ ਸੀ, ਅਮਰੀਕਾ 'ਚ ਟੱਬਰ ਜਾਂਦੇ ਸੀ। ਹੌਲੀ ਹੌਲੀ Canada ਦੇ ਵਿੱਚੋਂ ਵੀ ਬੰਦ ਹੋ ਗਿਆ ਬਾਕੀਆਂ ਵਾਂਗੂ। ਤੇ ਇਹਨਾਂ ਨੇ ਕੁਛ ਨਿਯਮ ਰੱਖ ਦਿੱਤੇ ਕਿ ਇਸ ਨਿਯਮ ਦੇ ਤਹਿਤ ਤੁਸੀਂ ਇੱਥੇ ਆ ਸਕਦੇ ਹੋ। ਉਹ ਨਿਯਮ ਦੇ ਵਿੱਚ ਜਿਹੜੇ ਥੋੜ੍ਹੇ ਥੋੜ੍ਹੇ ਲੋਕ ਸੀ, ਉਹਨਾਂ ਨੂੰ ਪਹਿਲਾਂ ਪੱਕੇ ਕੀਤਾ ਗਿਆ। ਇਹਨਾਂ ਨੇ ਕਈ ਤਜਰਬੇ ਕੀਤੇ ਇਸ ਮਾਮਲੇ ਦੇ ਵਿੱਚ ਕਿ ਕਿਸ ਤਰ੍ਹਾਂ ਲੋਕਾਂ ਨੂੰ, ਹੁਣ ਇਹ ਸੀ ਵੀ ਪੱਕੇ ਹੋਣ ਵਾਲੇ ਪਹਿਲਾਂ ਤਾਂ ਸਾਰੇ ਹੀ ਆ ਜਾਂਦੇ ਸੀ ਨਾ, ਜਿਹਨੂੰ ਵੀਜ਼ਾ ਮਿਲ ਗਿਆ ਉਹਦੇ ਮਾਂ-ਬਾਪ ਨੂੰ ਨਾਲ ਹੀ ਵੀਜ਼ਾ ਮਿਲ ਜਾਂਦਾ ਸੀ, ਜਾਂ ਉਹ ਅਪਲਾਈ ਕਰਦਾ ਸੀ ਉਹਨੂੰ ਵੀਜ਼ਾ ਦਿੰਦੇ। ਬਾਅਦ ਦੇ ਵਿੱਚ ਇਹਨਾਂ ਨੇ ਕੈਟਾਗਰੀ ਕਰ ਦਿੱਤੀ ਵੀ ਨਹੀਂ, ਇਹਨਾਂ ਨੂੰ ਇਕੱਠੇ ਨਹੀਂ ਨਾਲ ਸੱਦਿਆ ਜਾ ਸਕਦਾ, ਬਾਅਦ ਦੇ ਵਿੱਚ ਤਾਂ ਕੁਛ ਨਾ ਕੁਛ ਹੋ ਸਕਦਾ ਹੈ। ਹੁਣ ਉੱਥੇ ਹੋਇਆ ਕੀ ਕਿ ਜਿਹੜੇ ਪੱਕੇ ਹੋਣਾ ਚਾਹੁੰਦੇ ਸੀ ਉਹਨਾਂ ਦੀ ਗਿਣਤੀ ਵੱਧ ਗਈ ਤੇ ਜਿਹੜੇ ਇਹ ਕਰਨਾ ਚਾਹੁੰਦੇ ਸੀ ਇਹਨਾਂ ਨੇ ਉਹ ਗਿਣਤੀ ਸੀਮਤ ਕਰਤੀ। ਹੁਣ ਕਿਹਨਾਂ ਨੂੰ ਪੱਕੇ ਕੀਤਾ ਜਾਵੇ? 20 ਤੋਂ ਪਹਿਲਾਂ ਜਾਂ 18 ਤੋਂ ਪਹਿਲਾਂ ਅਸਲ ਦੇ ਵਿੱਚ ਇੱਦਾਂ ਹੁੰਦਾ ਸੀ, 17 ਤੋਂ ਪਹਿਲਾਂ ਵੀ, ਬਈ ਜਿਹੜੇ ਪਹਿਲਾਂ ਅਪਲਾਈ ਕਰ ਦਿੰਦੇ ਸੀ, ਜਿਨ੍ਹਾਂ ਦੇ ਨੰਬਰ ਆਈ ਜਾਂਦੇ ਸੀ, ਪਹਿਲਾਂ ਚਿੱਠੀ ਉਹਨਾਂ ਕੋਲ ਪੈ ਜਾਂਦੀ ਸੀ, ਫਿਰ ਉਹਨਾਂ ਦੀ ਪਹਿਲਾ ਨੰਬਰ ਨਿਕਲ ਆਉਂਦਾ ਸੀ, ਬਾਕੀਆਂ ਦਾ ਬਾਅਦ ਚ ਨਿਕਲ ਆਉਂਦਾ ਸੀ, ਇੱਦਾਂ ਚੱਲੀ ਜਾਂਦਾ ਸੀ। ਪਰ ਉਹਦੇ ਚ ਬਾਅਦ ਚ ਪਤਾ ਲੱਗਿਆ ਵੀ ਜਿਹੜੇ ਇੱਕ ਖਾਸ ਪੋਸਟਲ ਕੋਡ ਤੋਂ ਜਾਂਦੇ ਆ ਜਾਂ ਆਟਵਾ ਦੇ ਨੇੜੇ ਜਾ ਕੇ ਉੱਥੇ ਅਪਲਾਈ ਕਰਦੇ ਆ, ਉਹਨਾਂ ਦੇ ਨੰਬਰ ਪਹਿਲਾਂ ਆ ਜਾਂਦੇ ਆ, ਜਿਹੜੇ ਇੱਥੇ ਦੂਰ ਬੈਠੇ ਉਹਨਾਂ ਦਾ ਨੰਬਰ ਹੀ ਨਹੀਂ ਆਉਂਦਾ। ਫਿਰ ਸਰਕਾਰ ਨੇ ਕਿਹਾ ਵੀ ਇੱਕ ਤਰੀਕਾ ਬਦਲੋ, ਕਿਸੇ ਨਾ ਕਿਸੇ ਤਰੀਕੇ ਦੇ ਨਾਲ ਇਹਦਾ ਕੁਝ ਹੋਰ ਹੱਲ ਕੀਤਾ ਜਾਵੇ। ਫਿਰ ਉਹਨਾਂ ਨੇ ਕਿਹਾ ਵੀ ਇੱਕ ਵੈਬਸਾਈਟ, ਇਹ 18 ਦੇ ਵਿੱਚ ਸ਼ਾਇਦ ਗੱਲਬਾਤ ਆ, ਇਹਨਾਂ ਨੇ 18 ਦੇ ਵਿੱਚ ਕਿਹਾ ਕਿ ਆਹ ਵੈਬਸਾਈਟ ਦੇ ਉੱਤੇ ਜਿਹੜੇ ਇੰਨੀ ਤਰੀਕ ਨੂੰ ਰਾਤ ਨੂੰ 12 ਵਜੇ ਅਪਲਾਈ ਕਰ ਦੇਣਗੇ, ਆਨਲਾਈਨ ਅਪਲਾਈ ਕਰੋ, ਤੇ ਜਿਹੜੇ ਪਹਿਲੇ 10,000 ਸਾਡੇ ਕੋਲ ਹੋ ਗਏ ਅਸੀਂ ਉਹ ਵੀ ਪੱਕੇ ਕਰ ਦੇਣੇ, ਬਾਕੀ ਨਹੀਂ। ਤੇ ਹੁਣ ਉਹ ਲੋਕਾਂ ਨੇ ਤਾਂ ਮਤਲਬ ਰਾਤ ਨੂੰ 12 ਵਜੇ ਧੜਾ ਧੜ ਐਪਲੀਕੇਸ਼ਨਾਂ ਭੇਜਣੀਆਂ ਸ਼ੁਰੂ ਕਰ ਦਿੱਤੀਆਂ ਤੇ ਉਹ 10 ਕੁ ਮਿੰਟਾਂ ਤੋਂ ਵੀ ਪਹਿਲਾਂ ਹੀ ਜਿਹੜੇ ਸੀਗਾ 10,000 ਪੂਰਾ ਹੋ ਗਿਆ ਤੇ ਸਿਸਟਮ ਕ੍ਰੈਸ਼ ਹੋ ਗਿਆ, ਉਹ ਵੀ ਗੱਲਬਾਤ ਨਹੀਂ ਬਣੀ। ਫਿਰ ਇਹਨਾਂ ਨੇ ਕਿਹਾ 2020 ਦੇ ਵਿੱਚ ਇੱਕ ਸਕੀਮ ਲਿਆਂਦੀ ਇਹਨਾਂ ਨੇ ਕਿ ਤੁਸੀਂ ਅਪਲਾਈ ਕਰੋ, ਅਸੀਂ ਲਾਟਰੀ ਕੱਢਾਂਗੇ ਕਿ ਜਿਹੜੇ ਅਪਲਾਈ ਕਰ ਦੇਣਗੇ ਉਹਨਾਂ ਦੀ ਲਾਟਰੀ ਨਿਕਲੂਗੀ ਤੇ ਉਹਨਾਂ ਨੂੰ ਅਸੀਂ ਪੱਕੇ ਕਰ ਦਾਂਗੇ। ਇਹਨਾਂ ਨੇ ਫਿਰ ਉਹ 2020 ਦੇ ਵਿੱਚ ਐਪਲੀਕੇਸ਼ਨਸ ਮੰਗੀਆਂ ਤੇ ਉਹਦੇ ਤੋਂ ਬਾਅਦ ਇਹਨਾਂ ਨੇ ਉਹਦੀ ਲਾਟਰੀ ਕੱਢੀ ਤੇ ਲਾਟਰੀ ਦੇ ਵਿੱਚ ਜਿੰਨੇ ਕੁ ਪੱਕੇ ਕਰ ਸਕਦੇ ਸੀ ਉਹਨਾਂ ਨੂੰ ਇਹਨਾਂ ਨੇ ਭੇਜ ਦਿੱਤਾ ਕਿ ਜੀ ਆਹ ਤੁਹਾਨੂੰ ਅਸੀਂ ਜਿਹੜਾ ਭੇਜ ਦਿੱਤਾ ਹੈ, ਤੁਸੀਂ ਜਿਹੜੇ ਆਪਣਾ ਐਪਲੀਕੇਸ਼ਨ ਸਾਨੂੰ ਭੇਜ ਦਿਓ। ਹੁਣ 2020 ਤੋਂ ਬਾਅਦ 2021 ਆ ਗਿਆ। 2021 ਦੇ ਵਿੱਚ ਇਹਨਾਂ ਨੇ ਫੇਰ ਜਿਹੜੇ ਆ ਉਹਦੇ ਵਿੱਚੋਂ ਇੱਕ ਪਹਿਲਾਂ ਇਹਨਾਂ ਨੇ ਬਹੁਤ ਥੋੜ੍ਹੇ ਪੱਕੇ, 2014 ਦੇ ਵਿੱਚ ਜਦੋਂ ਟਰੂਡੋ ਸਰਕਾਰ ਨਹੀਂ ਸੀ, ਕੰਜ਼ਰਵੇਟਿਵ ਸਰਕਾਰ ਸੀ, 5000 ਮਾਪੇ ਨੂੰ ਸੱਦਿਆ ਸੀ ਇੱਥੇ ਇਹਨਾਂ ਨੇ। 15 ਦੇ ਵਿੱਚ ਫੇਰ 5000 ਸੱਦਿਆ। 16 ਦੇ ਵਿੱਚ ਫਿਰ ਜਦੋਂ ਇਹਨਾਂ ਦੀ ਸਰਕਾਰ ਪੂਰੀ ਤਰ੍ਹਾਂ ਹੋ ਗਈ, ਉਹਨਾਂ ਨੇ ਉਹਨੂੰ ਗਿਣਤੀ ਡਬਲ ਕਰਤੀ ਲਿਬਰਲਸ ਨੇ, 10,000 ਬੰਦਾ ਪੱਕਾ ਕੀਤਾ ਜਿਹੜੇ ਮਾਪੇ ਸੀ। 17 ਦੇ ਵਿੱਚ ਜਾ ਕੇ ਫਿਰ 10,000 ਪੱਕਾ ਕੀਤਾ। 18 ਦੇ ਵਿੱਚ ਜਾ ਕੇ ਫਿਰ 17,000 ਪੱਕਾ ਕੀਤਾ ਇਹਨਾਂ ਨੇ। 19 ਦੇ ਵਿੱਚ ਇਹਨਾਂ ਨੇ 20,000 ਪੱਕਾ ਕੀਤਾ ਤੇ 2020 ਦੇ ਵਿੱਚ ਇਹਨਾਂ ਨੇ ਫਿਰ ਜਦੋਂ ਇਹ ਲੋਟਰੀ ਸਿਸਟਮ ਲਿਆਂਦਾ, ਉਦੋਂ ਇਹਨਾਂ ਨੇ 10,000 ਬੰਦਾ ਪੱਕਾ ਕੀਤਾ। ਉਹਦੇ 'ਚ ਇਹਨਾਂ ਨੇ ਇਹੀ ਕਿ ਤੁਸੀਂ ਪਹਿਲਾਂ ਅਪਲਾਈ ਕਰੋ ਤੇ ਅਪਲਾਈ ਕਰਨ ਤੋਂ ਬਾਅਦ ਅਸੀਂ ਤੁਹਾਨੂੰ ਲਾਟਰੀ ਕੱਢਾਂਗੇ। 2020 ਦੇ ਵਿੱਚ ਇਹਨਾਂ ਨੇ 13,400 ਬੰਦੇ ਨੂੰ ਇਨਵੀਟੇਸ਼ਨ ਭੇਜਿਆ, ਜਿਹਦੇ ਵਿੱਚੋਂ ਕਈ ਵਾਰੀ ਕਿਸੇ ਦਾ ਟੈਕਸ ਨਹੀਂ ਪੂਰਾ ਹੁੰਦਾ, ਕੋਈ ਗੱਲ ਨਹੀਂ ਹੁੰਦੀ, ਪੱਕੇ ਨਹੀਂ ਹੁੰਦੇ, ਉਹਨਾਂ ਨੇ 10,000 ਪੱਕਾ ਕਰਤਾ। 21 ਦੇ ਵਿੱਚ ਇਹਨਾਂ ਨੇ ਉਹ ਤੋਂ ਅਗਲੇ ਸਾਲ 34,500 ਬੰਦੇ ਨੂੰ ਇਨਵੀਟੇਸ਼ਨ ਭੇਜਿਆ, ਜਿਹਦੇ ਚੋਂ 30,000 ਨੂੰ ਇਹਨਾਂ ਨੇ ਕਿਹਾ ਵੀ ਅਸੀਂ ਪੱਕਾ ਕਰਨਾ। 21 'ਚ ਸਭ ਤੋਂ ਵੱਧ 30,000 ਪੱਕੇ ਕੀਤੇ। 22 ਦੇ ਵਿੱਚ ਇਹਨਾਂ ਨੇ 24,500 ਬੰਦੇ ਨੂੰ ਇਨਵੀਟੇਸ਼ਨ ਭੇਜਿਆ, 20,000 ਨੂੰ ਪੱਕਾ ਕਰ ਦਿੱਤਾ। 2020 ਦੇ ਵਿੱਚ ਇਹਨਾਂ ਨੇ 23,000 ਨੂੰ ਇਨਵੀਟੇਸ਼ਨ ਭੇਜਿਆ, 2022 ਦੇ ਵਿੱਚ 23,000 ਨੂੰ ਇਨਵੀਟੇਸ਼ਨ ਭੇਜਿਆ, 15,000 ਪੱਕਾ ਕਰਤਾ। 23 ਦੇ ਵਿੱਚ 24,200 ਨੂੰ ਇਨਵੀਟੇਸ਼ਨ ਭੇਜਿਆ ਤੇ 15,000 ਇਹਨਾਂ ਨੇ ਪੱਕਾ ਕਰ ਦਿੱਤਾ। ਤੇ ਉਹ ਜਿਹੜੀ ਗਿਣਤੀ ਸੀਗੀ, ਹੁਣ ਇਹਨਾਂ ਨੇ 24 ਦੇ ਵਿੱਚ ਜਿਹੜੀ ਇਸ ਸਾਲ ਦੇ ਇਹਨਾਂ ਨੇ ਮੰਗ ਕੀਤੀ ਹੈ ਵੀ ਤੁਸੀਂ ਅਪਲਾਈ ਕਰੋ, ਜਾਂ ਜਿਹੜਾ ਅਸੀਂ ਇਹਨਾਂ ਨੇ ਕਿਹਾ ਵੀ ਅਸੀਂ ਜਿਹੜੇ ਪੱਕੇ ਕਰਨੇ ਆ, ਉਹਦੇ ਵਿੱਚ ਇਹਨਾਂ ਨੇ ਕਿਹਾ ਕਿ 35,700 ਬੰਦੇ ਨੂੰ ਅਸੀਂ ਇਨਵੀਟੇਸ਼ਨ ਭੇਜਣਾ ਆ ਔਰ ਉਹਦੇ ਵਿੱਚੋਂ 20,500 ਨੂੰ ਪੱਕਾ ਕਰਨਾ ਆ। ਹੁਣ ਇੱਥੇ ਜਿਹੜੇ ਲੋਕ ਇਹ ਸਵਾਲ ਕਰਦੇ ਆ ਵੀ ਕੀ ਅਸੀਂ ਆਪਣੇ ਪੇਰੈਂਟਸ ਦਾ ਅਪਲਾਈ ਕਰ ਸਕਦੇ ਆ, ਇਹ ਅਸਲ ਦੇ ਵਿੱਚ 2020 ਦੇ ਵਿੱਚ ਜਿਹੜੀਆਂ ਇੱਕ ਵਾਰੀ ਅਪਲਾਈ ਹੋ ਗਿਆ ਸੀ, ਉਹਦੇ ਵਿੱਚੋਂ ਹੀ ਬਾਰ-ਬਾਰ ਲਾਟਰੀ ਕੱਢੀ ਜਾ ਰਹੇ ਆ। ਇਹਦਾ ਮਤਲਬ ਇਹ ਆ ਕਿ ਉਹ ਬੰਦੇ ਹੀ ਹਜੇ, ਜਦੋਂ ਪਹਿਲਾਂ ਇੱਦਾਂ ਹੁੰਦਾ ਸੀ ਕਿ ਹਰ ਸਾਲ ਲਾਟਰੀ ਕੱਢਦੇ ਸੀ ਇਹ, ਉਹ ਲਾਟਰੀ ਦੇ ਵਿੱਚ ਹੁਣ ਕਈ ਵਾਰੀ ਤੇ ਪਹਿਲੇ ਸਾਲ ਜਿਹਨੇ ਅਪਲਾਈ ਕੀਤਾ ਉਹਦਾ ਨੰਬਰ ਆ ਜਾਂਦਾ ਸੀ, 7 ਸਾਲ ਵਾਲਾ ਪਿੱਛੇ ਰਹਿ ਜਾਂਦਾ ਸੀ। ਹੁਣ ਇਹਨਾਂ ਨੇ ਕਿਹਾ ਵੀ ਪਹਿਲਾਂ ਅਸੀਂ ਇਹ ਖਤਮ ਕਰਾਂਗੇ ਵੀ ਜਿਹੜੇ ਜਿੰਨੇ ਵੀ ਹੈਗੇ ਆ ਉਹਨੂੰ ਕਿਸੇ ਤਰੀਕੇ ਦੇ ਨਾਲ, ਜਿੱਦਾਂ ਇਹਨਾਂ ਨੇ ਕਦੇ 10,000, 20,000, 30,000 ਇੱਦਾਂ ਕਰਦੇ ਕਰਦੇ ਹੁਣ 35,700 ਨੂੰ ਇਹਨਾਂ ਨੇ ਐਪਲੀਕੇਸ਼ਨ ਭੇਜਣੀ ਹੈ ਤੇ 20,500 ਨੇ ਪੱਕਾ ਕਰਨਾ। ਸੋ ਤੁਸੀਂ ਜੇ 2020 ਦੇ ਵਿੱਚ ਅਪਲਾਈ ਨਹੀਂ ਕੀਤਾ ਤਾਂ ਤੁਸੀਂ ਕੁਛ ਨਹੀਂ ਕਰ ਸਕਦੇ, ਤੁਸੀਂ ਅਪਲਾਈ ਨਹੀਂ ਕਰ ਸਕਦੇ। ਦੂਜੀ ਗੱਲਬਾਤ ਆ, ਇਹਦੀ ਇਨਕਮ ਹੁੰਦੀ ਆ, ਕਿਹੜਾ ਵਿਅਕਤੀ ਆਪਣੇ ਮਾਪਿਆਂ ਨੂੰ ਇੱਥੇ ਪੱਕਾ ਕਰ ਸਕਦਾ। ਅਸਲ 'ਚ ਜੇ ਦੋ ਜਣੇ ਤੁਸੀਂ ਹੈਗੇ ਆ ਤੇ ਤੁਸੀਂ ਉਹਦੇ ਲਈ ਇੱਕ ਇਹਨਾਂ ਦਾ ਆਪਣਾ ਜਿਹੜੀ ਉਹ ਹੈਗੀ ਆ ਸੈੱਟ ਹੈਗੀ ਆ ਅਮਾਊਂਟ, 40,000 ਤੋਂ ਬਾਅਦ ਸ਼ੁਰੂ ਹੋ ਜਾਂਦੀ ਆ ਤੇ ਤਿੰਨ ਕੁ ਜਣਿਆਂ ਦੇ ਲਈ 50,000, ਚਾਰ ਜਣਿਆਂ ਲਈ 60,000, ਪੰਜ ਜਣਿਆਂ ਲਈ ਲਗਭਗ 70,000 ਤੇ ਛੇ ਜਣਿਆਂ ਲਈ ਲਗਭਗ $80,000 ਚਾਹੀਦਾ ਤੁਹਾਨੂੰ ਸਾਲ ਦੀ ਆਮਦਨ। ਤੇ ਪਿਛਲੇ 3 ਸਾਲਾਂ ਦੀ ਆਮਦਨ ਤੁਹਾਡੀ ਦੇਖਦੇ ਆ, ਜੇ ਉਹ ਉਨੀ ਹੈਗੀ ਆ, ਤੁਹਾਡਾ ਟੈਕਸ ਫਾਈਲ ਹੋਇਆ, ਫਿਰ ਤੁਸੀਂ ਅਪਲਾਈ ਕਰ ਸਕਦੇ ਹੋ। ਹੁਣ ਇਸ ਵੇਲੇ ਵੀ ਜਿਹੜਾ 30,000 35,700 ਨੂੰ ਇਹਨਾਂ ਨੇ ਭੇਜਿਆ ਆ ਤੇ ਪੱਕਾ ਇਹਨਾਂ ਨੇ ਸਿਰਫ 20,000 24,000 ਕਰਨਾ, ਉਹਦੇ ਵਿੱਚ ਵੀ ਇਹੀ ਕਾਰਨ ਆ ਕਿ ਬਹੁਤੇ ਐਲੀਜੀਬਲ ਹੀ ਨਹੀਂ ਹੁੰਦੇ। ਉਹਨਾਂ ਦਾ ਲਾਟਰੀ 'ਚ ਨਾਂ ਤਾਂ ਨਿਕਲਿਆ ਹੋਣਾ, ਪਰ ਉਹਨਾਂ ਦਾ ਹੋ ਸਕਦਾ ਇਨਕਮ ਹੀ ਨਾ ਹੋਵੇ ਉਨੀ। ਕਈ ਵਾਰੀ ਹੋ ਸਕਦਾ ਕੋਈ ਗੁਜ਼ਰ ਜਾਂਦੇ, ਕਿਉਂਕਿ 2020 ਤੋਂ ਲੈ ਕੇ ਹੁਣ ਤੱਕ ਕਿੰਨੇ ਮਾਪਿਆਂ ਦਾ, ਕਈ ਵਾਰੀ ਲੋਕ Canada ਹੀ ਛੱਡ ਜਾਂਦੇ, ਕਈ ਕੁਝ ਹੋ ਜਾਂਦਾ। ਸੋ ਇਹਨਾਂ ਨੇ 35,700 ਦੇ ਵਿੱਚੋਂ ਕਿਹਾ ਵੀ ਹੁਣ ਅਸੀਂ ਜਿਹੜੇ ਇਹ ਆ ਇਹ ਗਿਣਤੀ ਜਿਹੜੀ ਪੱਕੀ ਕਰਾਂਗੇ ਤੇ ਉਹਦੀਆਂ ਇਹਨਾਂ ਨੇ ਜਿਹੜੀ ਲੋਟਰੀ ਹੈਗੀ ਆ 20,000, ਜਿਹੜੀ 35,700 ਦੇ ਵਿੱਚੋਂ 20,500 ਪੱਕਾ ਕਰਨਾ ਹੈ, ਉਹਦੀ ਲੋਟਰੀ ਦੇ ਵਿੱਚੋਂ ਨਾਂ ਇਹਨਾਂ ਨੇ ਕੱਢ ਲੈਣੇ ਆ। 21 ਮਈ ਤੋਂ ਲੈ ਕੇ 2 ਹਫ਼ਤੇ ਦੇ ਵਿੱਚ ਵਿੱਚ ਤੁਹਾਨੂੰ ਈਮੇਲ ਆ ਜਾਊਗੀ ਜੇ ਤੁਹਾਡਾ ਨਾਂ ਉਹਦੇ ਵਿੱਚ ਆ ਗਿਆ, ਤੇ ਜੇ ਨਹੀਂ ਆਇਆ ਤਾਂ ਫਿਰ ਇਹ ਕਹਿੰਦੇ ਉਹਦੇ ਤੋਂ ਬਾਅਦ ਇੱਕ ਫਾਰਮ ਹੋਊਗਾ, ਫਾਰਮ ਦੇ ਉੱਤੇ ਜਾ ਕੇ ਤੇ ਭਰ ਕੇ ਤੇ ਤੁਸੀਂ ਆਪਣਾ ਪਤਾ ਕਰ ਲਓ ਵੀ ਤੁਹਾਡਾ ਨਾਂ ਆਇਆ ਜਾਂ ਨਹੀਂ ਆਇਆ। ਅੱਵਲ ਤੇ ਇਹ ਕਹਿੰਦੇ ਆ ਵੀ ਜਿਹੜੀ ਮੇਲ ਆ ਉਹ ਸਾਰਿਆਂ ਨੂੰ ਆ ਜਾਣੀ ਆ ਤੇ ਉਹਦੇ ਵਿੱਚੋਂ ਹੀ ਤੁਸੀਂ ਫਿਰ ਅੱਗੇ ਪੱਕਾ ਹੋਣ ਦੇ ਲਈ ਕਰ ਸਕਦੇ ਹੋ। ਤੇ ਜੇ ਨੰਬਰ ਨਹੀਂ ਨਿਕਲਦਾ ਤੇ ਫਿਰ ਤੁਹਾਨੂੰ ਓਨਾ ਚਿਰ ਉਡੀਕ ਕਰਨੀ ਪਊਗੀ ਜਿੰਨਾ ਚਿਰ ਇਹ ਫੈਸਲਾ ਨਹੀਂ ਕਰਦੇ ਕਿ ਦੁਬਾਰਾ ਅਪਲਾਈ ਕਰਨਗੇ। ਦੁਬਾਰਾ ਅਪਲਾਈ ਲਗਭਗ ਹਜੇ ਇਹ ਲੱਗਦਾ ਕਿ ਪਹਿਲਾਂ ਉਹਨਾਂ ਨੇ ਆਹ ਸਾਰਾ ਹਿਸਾਬ ਨਿਬੇੜਨਾ ਆ ਕਿ ਜਿੰਨੇ ਅਪਲਾਈ ਕਰ ਚੁੱਕੇ ਆ ਉਹਨਾਂ ਸਾਰਿਆਂ ਨੂੰ ਪੱਕਾ ਕਰ ਲਓ, ਫਿਰ ਬਾਅਦ ਦੇ ਵਿੱਚ ਦੁਬਾਰਾ ਅਪਲਾਈ ਕਰਾਉਣਗੇ। ਹਜੇ ਉਹਦੇ ਬਾਰੇ ਕੋਈ ਅਪਡੇਟ ਨਹੀਂ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।